ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੀ ਵੀਡੀਓ ਦੇ ਵਿੱਚ ਵੀ ਆਪਾਂ ਕੁਝ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਨਾਲ ਡਿਸਕਸ ਕਰਨੀਆਂ ਚਾਹੁੰਦੇ ਆ, ਉਹਨਾਂ ਦੇ ਵਿੱਚ ਜਿਹੜੀ ਸਾਰਿਆਂ ਨਾਲੋਂ ਪਹਿਲੀ ਚੀਜ਼ ਜਿਹੜੀ ਡਿਸਕਸ ਕਰਨੀ ਚਾਹੁੰਦੇ ਆ, ਉਹ ਹੈਗੀ ਆ ਸਾਡੇ ਜਿਹੜੇ ਇਸ ਵਕਤ ਦੇ ਪ੍ਰਧਾਨ ਮੰਤਰੀ ਨੇ ਮਾਰਕ ਕਾਰਨੀ, ਉਹਨਾਂ ਨੇ ਪਿੱਛੇ ਜਿਹੇ ਸਟੇਟਮੈਂਟ ਦਿੱਤੀ ਸੀ ਕਿ ਜਿਹੜੇ ਫਸਟ ਟਾਈਮ ਹੋਮ ਬਾਇਰ ਨੇ, ਉਹਨਾਂ ਵਾਸਤੇ GST ਨਹੀਂ ਲਈ ਜਾਊਗੀ। ਆਪਾਂ ਇਸ ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਡਿਟੇਲ ਦੇ ਵਿੱਚ ਵੀ ਡਿਸਕਸ ਕਰਾਂਗੇ। ਨਾਲ ਦੀ ਨਾਲ ਕੈਲਗਰੀ ਦੀ ਰੀਅਲ ਅਸਟੇਟ ਮਾਰਕੀਟ ਬਾਰੇ ਵੀ ਜ਼ਰੂਰ ਗੱਲ ਕਰਾਂਗੇ ਵੀ ਕਿੰਨੀ ਕੁ ਹੁਣ ਸਲੋ ਚੱਲ ਰਹੀ ਹੈ, ਟੈਰਿਫਸ ਦਾ ਕੀ ਚੱਕਰ ਹੈਗਾ। ਤੇ ਫਿਰ ਇਸ ਤੋਂ ਬਾਅਦ ਆਪਾਂ ਜਿਵੇਂ ਇੱਕ ਜਿਹੜੀ ਵਧੀਆ ਖਬਰ ਹੈਗੀ ਆ, ਉਹ ਹੈਗੀ ਆ ਵੀ ਕੈਲਗਰੀ ਦੇ ਵਿੱਚ ਹਾਈਡਰੋਜਨ ਹੱਬ ਬਣਨ ਜਾ ਰਹੀ ਹੈ, ਜਿਹਦੇ ਕਰਕੇ ਜੌਬਸ ਵੀ ਕ੍ਰੀਏਟ ਹੋਣਗੀਆਂ। ਆਪਾਂ ਉਹਦਾ ਵੀ ਥੋੜ੍ਹਾ ਜਿਹਾ ਜ਼ਿਕਰ ਕਰਾਂਗੇ ਤੇ ਇੰਟਰਸਟ ਰੇਟ, ਵਿਆਜ ਦੀਆਂ ਦਰਾਂ ਦਾ ਜ਼ਰੂਰ ਕਰਾਂਗੇ ਤੇ ਨਾਲ ਦੀ ਨਾਲ ਆਪਾਂ ਜਿਹੜੇ ਪਿਛਲੇ ਇੱਕ ਹਫ਼ਤੇ ਦੀ ਮਾਰਕੀਟ ਰਿਪੋਰਟ ਆ, ਉਹਦੇ ਬਾਰੇ ਜ਼ਰੂਰ ਗੱਲ ਕਰਾਂਗੇ, ਕਿੱਦਾਂ ਕਿਵੇਂ ਐਕਟੀਵਿਟੀ ਰਹੀ। ਤੇ ਆਪਾਂ ਸ਼ੁਰੂ ਕਰਦੇ ਹਾਂ ਸਾਰਿਆਂ ਨਾਲੋਂ ਪਹਿਲਾਂ ਮਾਰਕ ਕਾਰਨੀ ਦੀ ਸਟੇਟਮੈਂਟ ਤੋਂ। ਜਿਹੜੀ ਮਾਰਕ ਕਾਰਨੀ ਨੇ ਸਟੇਟਮੈਂਟ ਦਿੱਤੀ 2 ਕੁ ਦਿਨ ਪਹਿਲਾਂ ਐਡਮਿੰਟਨ ਦੇ ਵਿੱਚ ਵੀ ਖਾਸ ਕਰਕੇ ਵੀ ਜਿਹੜੇ ਫਸਟ ਟਾਈਮ ਹੋਮ ਬਾਇਰ ਨੇ, ਉਹਨਾਂ ਨੂੰ GST ਨਵੇਂ ਘਰਾਂ ਦੇ ਉੱਪਰ ਨਹੀਂ ਦੇਣੀ ਪਊਗੀ। ਤੇ ਇਹ ਜਿਹੜਾ ਪ੍ਰੋਗਰਾਮ ਹੈਗਾ, ਇਹਦੇ ਵਿੱਚ ਕੁਝ ਕੁ ਚੀਜ਼ਾਂ ਨੇ ਜਿਨ੍ਹਾਂ ਦੀ ਹਲੇ ਡਿਟੇਲ ਨਹੀਂ ਆਉਣੀ। ਉਹਦੇ ਵਿੱਚ ਵੱਡੀ ਗੱਲ ਇਹ ਹੈ ਕਿ ਇਹ ਜਿਹੜਾ ਹੀ ਪ੍ਰੋਗਰਾਮ ਹੈ, ਇਹਦੇ ਵਿੱਚ ਪਹਿਲੀ ਗੱਲ ਤਾਂ ਨਵੇਂ ਘਰ ਆਉਣਗੇ ਤੇ ਦੂਜੀ ਚੀਜ਼ ਹੈਗੀ ਆ, ਉਹਨਾਂ ਨੇ ਕਿਹਾ ਕਿ ਜਿਹੜੇ ਸਬਸਟੈਂਸ਼ੀਅਲੀ ਰੈਨੋਵੇਟਡ ਹਾਊਸਸ, ਉਹ ਇਦਾਂ ਨਹੀਂ ਵੀ ਥੋੜ੍ਹਾ ਬਹੁਤਾ ਰੈਨੋਵੇਟ ਕੀਤਾ ਹੋਵੇ, ਜਿਹੜਾ ਬਹੁਤ ਹੀ ਜ਼ਿਆਦਾ ਰੈਨੋਵੇਟ ਕੀਤਾ ਹੋਇਆ ਕੋਈ ਘਰ ਆ, ਉਹਦੀ ਕੋਈ ਸੇਲ ਵਗੈਰਾ ਹੁੰਦੀ ਹੈ ਤਾਂ ਉਹਦੇ ਉੱਪਰ ਕੋਈ GST ਵਗੈਰਾ ਨਹੀਂ ਹੋਊਗੀ। ਉਹਨਾਂ ਨੂੰ GST ਜਿਹੜੀ ਇਹ ਦੋਨਾਂ ਚੀਜ਼ਾਂ ਦੇ ਉੱਪਰ ਉਹਨਾਂ ਨੇ GST ਹੈ ਜਿਹੜੀ ਉਹ ਨਹੀਂ ਚਾਰਜ ਕਰਨਗੇ Bank of can sorry Government of Canada, ਜਿਹੜੀ ਕਿ 1 ਮਿਲੀਅਨ ਤੋਂ ਥੱਲੇ ਥੱਲੇ ਹੋਊਗੀ ਕੋਈ ਵੀ ਪਰਚੇਸ ਹੋਊਗੀ ਇਹਨਾਂ ਦੀ। ਪਰ ਜਿਹੜਾ ਇਹ ਪ੍ਰੋਗਰਾਮ ਆ, ਇਹਦਾ 6 ਮਹੀਨੇ ਪਹਿਲਾਂ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਅਰ ਨੇ ਵੀ ਇਹਨਾਂ ਨੇ ਬਿਆਨ ਦਿੱਤਾ ਸੀਗਾ ਕਿ ਜੇ ਸਾਡੀ ਗਵਰਨਮੈਂਟ ਆਈ ਤਾਂ ਅਸੀਂ ਨਹੀਂ ਚਾਰਜ ਕਰਾਂਗੇ, ਤੇ ਮਾਰਕ ਕਾਰਨੀ ਨੇ ਵੀ ਉਹ ਸੇਮ ਸਟੇਟਮੈਂਟ ਆ ਜਿਹੜੀ ਦਿੱਤੀ ਆ। ਪਰ ਇਹ ਜਿਹੜਾ ਹੈਗਾ ਪ੍ਰੋਗਰਾਮ, ਇਹ ਹਲੇ ਨਹੀਂ ਲਾਗੂ ਹੋਇਆ ਤੇ ਇਹ ਹੁਣ ਜਿਵੇਂ ਸਾਨੂੰ ਪਤਾ ਵੀ ਮੋਸਟ ਕੱਲ੍ਹ ਨੂੰ ਦਾ ਦਿਨ ਆ ਜਿਹਦੇ ਵਿੱਚ ਉਮੀਦ ਕੀਤੀ ਜਾਂਦੀ ਹੈ ਕਿ ਜਿਹੜੀਆਂ ਨਵੀਆਂ ਸਾਡੀਆਂ ਚੋਣਾਂ ਨੇ ਉਹਨਾਂ ਦੀ ਹੋ ਜਾਊਗੀ, ਅਨਾਉਂਸਮੈਂਟ ਹੋ ਜਾਊਗੀ ਤੇ ਉਹ ਤਕਰੀਬਨ ਤਕਰੀਬਨ ਅਪ੍ਰੈਲ ਦੇ ਬਿਲਕੁਲ ਅੰਤ 'ਚ ਜਾਂ ਮਈ ਦੇ ਪਹਿਲੇ ਹਫਤੇ ਦੇ ਵਿੱਚ ਵਿੱਚ ਉਹ ਚੋਣਾਂ ਹੋਣ ਦੇ ਜਿਹੜੀ ਹੈ ਉਮੀਦ ਕੀਤੀ ਜਾਂਦੀ ਆ। ਤੇ ਇਹ ਜਿਹੜਾ ਪ੍ਰੋਗਰਾਮ ਹੈ, ਉਸ ਤੋਂ ਬਾਅਦ ਹੀ ਲਾਗੂ ਕੀਤਾ ਜਾਊਗਾ, ਹਲੇ ਇਹ ਲਾਗੂ ਨਹੀਂ ਕੀਤਾ ਜਾਂਦਾ। ਪਰ ਇੱਕ ਚੀਜ਼ ਦਾ ਜ਼ਰੂਰ ਖਿਆਲ ਰੱਖਿਓ ਕਿ ਬੜੇ ਪ੍ਰੋਗਰਾਮ ਨੇ ਜਿਹੜੇ ਗਵਰਨਮੈਂਟ ਆਫ ਕੈਨੇਡਾ ਨੇ ਚਲਾਏ ਹੋਏ ਨੇ। ਅਸੀਂ ਇਹ ਤੁਹਾਨੂੰ ਲਿੰਕ ਥੱਲੇ ਇੱਥੇ ਆਪਣੀ ਵੀਡੀਓ ਦੇ ਪੋਸਟ ਕਰ ਰਹੇ ਹਾਂ, ਇਹਦੇ ਤੇ ਜਾ ਕੇ ਤੁਸੀਂ ਜ਼ਰੂਰ ਦੇਖਿਓ, ਕਿਉਂਕਿ ਕਈ ਇਹੋ ਜਿਹੇ ਪ੍ਰੋਗਰਾਮ ਹੈਗੇ ਨੇ ਜਿਨ੍ਹਾਂ ਦੇ ਵਿੱਚ ਜਿਵੇਂ ਕੋਈ ਘਰ ਆ, ਉਹਦੇ ਵਿੱਚ ਉਹ ਮਲਟੀ ਜਨਰੇਸ਼ਨਲ ਘਰ ਆ, ਉਹਦੀ ਕੋਈ ਰੈਨੋਵੇਸ਼ਨਸ ਹੈਗੀਆਂ ਨੇ, ਉਹਨਾਂ ਦੀ ਚੇਂਜਸ ਜਿਹੜੀਆਂ ਕਰ ਰਹੇ ਨੇ, ਜਾਂ ਕਈਆਂ ਥਾਵਾਂ ਦੇ ਉੱਪਰ ਆਪਾਂ ਐਕਸੈਸਿਬਿਲਿਟੀ ਲਈ ਜਿਵੇਂ ਕੋਈ ਆਪਣੇ ਹੈਂਡੀਕੈਪਡ ਹੈਗੇ ਨੇ ਉਹ ਬੰਦਾ ਕੋਈ, ਉਹਦੇ ਲਈ ਐਕਸੈਸਿਬਿਲਿਟੀ ਕਰਦੇ ਆ, ਉਹਦੇ ਲਈ ਪ੍ਰੋਗਰਾਮ ਹੈਗੇ ਨੇ। ਇੰਡੀਜਨਸ ਲੋਕਾਂ ਲਈ ਵੀ ਇਹਦੇ ਵਿੱਚ ਪ੍ਰੋਗਰਾਮ ਹੈਗੇ ਨੇ ਕਾਫੀ।
ਤੇ ਉਹ ਸਾਰੇ ਪ੍ਰੋਗਰਾਮਸ ਤੁਸੀਂ ਆਪ ਵੀ ਚੈੱਕ ਕਰ ਸਕਦੇ ਹੋ ਕਿ ਕਿਹੜੇ-ਕਿਹੜੇ ਪ੍ਰੋਗਰਾਮ ਦੇ ਅਧੀਨ ਕਿੰਨਾ ਕੁ ਪੈਸਾ ਮਿਲ ਰਿਹਾ। ਗਵਰਨਮੈਂਟ ਆਫ ਕੈਨੇਡਾ ਉਹ ਸਾਰਿਆਂ ਨੂੰ ਦੇ ਰਹੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਤੇ ਨਾਲ ਇਹ ਵੀ ਜ਼ਰੂਰ ਖਿਆਲ ਰੱਖਿਓ ਕਿ ਅਗਰ ਕੋਈ ਬੇਸਮੈਂਟ ਰੈਡੀ ਕਰਦੇ ਹੋ ਤੁਸੀਂ ਕੈਲਗਰੀ ਦੇ ਵਿੱਚ ਰਾਈਟ now ਤੇ ਉਹ ਤੁਸੀਂ ਲੀਗਲ ਸੂਈਟ ਬਣਾਉਂਦੇ ਹੋ, ਤਾਂ ਉਹਦੇ ਵਿੱਚ ਵੀ ਜਿਹੜੀ ਸਾਡੀ ਸਿਟੀ ਆਫ ਕੈਲਗਰੀ ਆ, ਉਹ ਵੀ ਤਕਰੀਬਨ $10,000 ਦੇ ਰਹੀ ਆ ਜਿਹੜੇ ਘਰਾਂ ਨੂੰ ਲੀਗਲ ਸੂਈਟ ਜਿਨ੍ਹਾਂ ਦੇ ਵਿੱਚ ਬਣ ਰਹੀ ਆ। ਤੇ ਇਹ ਪ੍ਰੋਗਰਾਮ ਹੈ ਨੇ, ਪਹਿਲਾਂ ਤੋਂ ਵੀ ਹੈਗੇ ਨੇ ਕੁਛ ਕੁ ਇਹਨਾਂ ਦੇ ਵਿੱਚੋਂ ਜ਼ਿਆਦਾਤਰ, ਪਰ ਜਿਹੜਾ ਇਹ ਪ੍ਰੋਗਰਾਮ ਆ ਇਹ ਹਲੇ ਨਹੀਂ ਲਾਗੂ ਹੋਇਆ। ਇਹ ਚੋਣਾਂ ਤੋਂ ਬਾਅਦ ਇਹਦੇ ਲਾਗੂ ਹੋਣ ਦੇ ਹੈਗੇ ਨੇ, ਜਿਵੇਂ ਵੀ ਹੋਊਗਾ, ਤੇ ਉਸ ਵਕਤ ਇਹਦੀਆਂ ਡਿਟੇਲਸ ਆ ਜਿਹੜੀਆਂ ਆਪਾਂ ਉਸ ਵਕਤ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਦੂਜੀ ਚੀਜ਼ ਆ ਜਾਂਦੀ ਹੈ ਵੀ ਜਿਹੜੀ ਕੈਲਗਰੀ ਦੀ ਰੀਅਲ ਅਸਟੇਟ ਮਾਰਕੀਟ ਆ, ਸਾਨੂੰ ਪਤਾ ਹੀ ਹੈ ਵੀ ਟੈਰਿਫ ਲੱਗਣ ਹੋਣ ਕਰਕੇ ਜਿਹੜੀ ਹੁਣ ਇਸ ਵਕਤ ਸਾਰੇ ਦੁਵਿਧਾ ਦੇ ਵਿੱਚ ਪਏ ਹੋਏ ਨੇ ਵੀ ਅਸੀਂ ਕਿੱਧਰ ਨੂੰ ਜਾਈਏ, ਕੀ ਕਰੀਏ। ਉਹਦੇ ਕਰਕੇ ਜਿਹੜੀ ਮਾਰਕੀਟ ਆ ਉਹ ਕਾਫੀ ਸਲੋ ਆ। ਤੁਹਾਨੂੰ ਦੱਸਿਆ ਸੀ ਕਿ ਫਰਵਰੀ ਦੇ ਮਹੀਨੇ ਦੇ ਵਿੱਚ ਵੀ 19% ਦੇ ਨੇੜੇ ਤੇੜੇ ਜਿਹੜੀ ਸੇਲ ਸੀਗੀ ਉਹ ਘਟੀ, ਤੇ ਉਹਦਾ ਕਾਫੀ ਫਰਕ ਪੈ ਜਾਂਦਾ, ਕਿਉਂਕਿ ਹੁਣ ਵੀ ਜਿਵੇਂ ਅਸੀਂ ਬਾਇਰਸ ਦੇ ਨਾਲ ਵੀ ਕੰਮ ਕਰਦੇ ਹਾਂ ਤਾਂ ਹਰ ਇੱਕ ਇਹ ਦੇਖਣਾ ਚਾਹੁੰਦਾ ਵਾ ਵੀ ਇਹ ਕਿੱਧਰਲੇ ਪਾਸੇ ਨੂੰ ਸਾਰਾ ਕੁਝ ਜਾ ਰਿਹਾ, ਤਾਂ ਕਿ ਉਹ ਕਿਤੇ ਤੇਜ਼ੀ ਦੇ ਵਿੱਚ ਆ ਕੇ ਕੋਈ ਗਲਤ ਫੈਸਲਾ ਨਾ ਲੈ ਲੈਣ। ਤੇ ਉਸੇ ਕਰਕੇ ਜਿਹੜੇ ਨੰਬਰਸ ਨੇ ਉਹ ਕਾਫੀ ਡਾਊਨ ਨੇ। ਤੇ ਜਿਹੜੀਆਂ ਆਪਾਂ ਗੱਲ ਕਰਦੇ ਹਾਂ ਵੀ ਨਵੇਂ ਘਰਾਂ ਦੀਆਂ ਵੀ ਪਿਛਲੇ ਜਿਵੇਂ 2023 ਤੇ 24 ਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਬਣਨੇ ਸ਼ੁਰੂ ਹੋਏ ਸੀਗੇ, ਉਹਨਾਂ ਦੇ ਵਿੱਚੋਂ ਸਾਰੀਆਂ ਜਿੰਨੀਆਂ ਵੀ ਕੈਟਾਗਰੀਆਂ ਨੇ ਉਹਨਾਂ ਦੇ ਵਿੱਚ ਨਵੇਂ ਘਰਾਂ ਦੇ 20% ਦੇ ਜ਼ਿਆਦਾ ਘਰ ਬਣੇ ਹਰ ਇੱਕ ਕੈਟਾਗਰੀ ਦੇ ਵਿੱਚ ਕੈਲਗਰੀ ਦੇ ਵਿੱਚ। ਪਰ ਸਭ ਤੋਂ ਵੱਧ ਜਿਹੜਾ ਜੰਪ ਕੀਤਾ ਉਹ ਕੀਤਾ ਸੀ ਆਪਣੀ ਜਿਹੜੀ ਅਪਾਰਟਮੈਂਟ ਸੈਕਟਰ ਨੇ। ਤੇ ਹੁਣ ਅਸੀਂ ਦੇਖ ਹੀ ਰਹੇ ਹਾਂ ਕਿ ਨਵੀਆਂ ਅਪਾਰਟਮੈਂਟ ਬਿਲਡਿੰਗਸ ਕਾਫੀ ਜ਼ਿਆਦਾ ਮਾਰਕੀਟ ਦੇ ਵਿੱਚ ਆ ਰਹੀਆਂ ਨੇ, ਤੇ ਉਹਨਾਂ ਦਾ ਕਰਕੇ ਜਿਹੜਾ ਅਪਾਰਟਮੈਂਟ ਜਿਹੜਾ ਸੈਕਟਰ ਹੈਗਾ ਉਹ ਕਾਫੀ ਹੱਦ ਤੱਕ ਪਿੱਛੇ ਜਾ ਚੁੱਕਾ ਤੇ ਉਹਦੇ 'ਚ ਹੁਣ ਉਨੀਆਂ ਸੇਲਜ਼ ਨਹੀਂ ਹੁੰਦੀਆਂ। ਜੇ ਆਪਾਂ ਗੱਲ ਕਰੀਏ ਵੀ ਜਿਹੜੇ 5 ਜਾਂ 6 ਲੱਖ ਦੇ ਵਿੱਚ ਵਿੱਚ ਆ ਜਾਂਦੇ ਨੇ ਘਰ, ਉਹਨਾਂ ਦੀ ਸੇਲ ਹਲੇ ਵੀ ਹੋਈ ਜਾ ਰਹੀ ਆ, ਉਹ ਹਲੇ ਵੀ ਐਕਟਿਵ ਚੱਲੇ ਜਾ ਰਹੇ ਨੇ। ਪਰ ਜੇ ਗੱਲ ਕਰੀਏ 8 ਲੱਖ ਤੋਂ ਉੱਪਰ ਦੀ, ਉਹ ਕਾਫੀ ਜ਼ਿਆਦਾ ਸਲੋ ਹੋਈ ਹੋਈ ਆ ਮਾਰਕੀਟ, ਤੇ ਉਹਦਾ ਟੈਰਿਫਸ ਦਾ ਕਰਕੇ ਜਾਂ ਇੱਕ ਜਿਹੜੀ ਕਹਿ ਲਓ ਵੀ ਅਨਸਰਟਨਟੀ ਦਾ ਹੋਣ ਕਰਕੇ ਕਾਫੀ ਜ਼ਿਆਦਾ ਅਸਰ ਪੈ ਰਿਹਾ। ਬਿਲਡਰਸ ਦੇ ਉੱਤੇ ਵੀ ਬਹੁਤ ਅਸਰ ਪੈ ਰਿਹਾ। ਤੁਹਾਨੂੰ ਵੀ ਪਤਾ ਹੀ ਹੋਣਾ ਕਿ ਬਿਲਡਰਸ ਰਾਈਟ now ਤਰ੍ਹਾਂ ਤਰ੍ਹਾਂ ਦੇ ਇਨਸੈਂਟਿਵ ਦੇ ਰਹੇ ਨੇ, ਤੇ ਅਗਰ ਤੁਸੀਂ ਕਿਸੇ ਵੀ ਬਿਲਡਰ ਦੇ ਨਾਲ ਵੀ ਘਰ ਲੈਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਜ਼ਰੂਰ ਜਾਣਕਾਰੀ ਦੇ ਸਕਦੇ ਹਾਂ ਵੀ ਉਹ ਕਿੱਦਾਂ ਦੇ ਇਨਸੈਂਟਿਵ ਦੇ ਰਹੇ ਨੇ। ਹੁਣ ਆਪਾਂ ਤੀਜੀ ਗੱਲ ਕਰਦੇ ਹਾਂ ਜਿਹੜੀ ਕਿ ਚੰਗੀ ਨਿਊਜ਼ ਹੈ ਕੈਲਗਰੀ ਵਾਸਤੇ, ਉਹ ਹੈਗੀ ਹੈ ਕਿ ਕੈਲਗਰੀ ਇਸ ਖਿੱਤੇ ਦੀ ਹਾਈਡਰੋਜਨ ਹੱਬ ਬਣਨ ਜਾ ਰਿਹਾ, ਤੇ ਉਹਦੇ ਲਈ ਇਹਨਾਂ ਨੇ ਆਲਰੇਡੀ ਸਿਟੀ ਆਫ ਕੈਲਗਰੀ ਦੇ ਨਾਲ ਸਾਰਾ ਕੁਝ ਇਹਨਾਂ ਦਾ ਚੱਲ ਰਿਹਾ, ਜਿਹਦੇ ਵਿੱਚ ਕਿ ਜਿਹੜੀ ਉਹ ਹੱਬ ਹੋਊਗੀ ਉਹ ਜਿਹੜੇ ਹਾਈਡਰੋਜਨ ਪ੍ਰੋਡਿਊਸਰਸ ਹੋਣਗੇ ਤੇ ਉਹਨਾਂ ਲਈ, ਤੇ ਜਿਹੜੀ ਜਿੱਥੇ ਉਹਨਾਂ ਨੇ ਕੰਜ਼ਿਊਮਰ ਹੋਊਗਾ ਜਿਹੜਾ ਵੀ ਕੋਈ ਉਹਨੂੰ ਵਰਤਣ ਵਾਲੇ, ਉਹਨਾਂ ਸਾਰਿਆਂ ਦੇ ਵਿੱਚ ਤਾਲਮੇਲ ਇਕੱਠਾ ਕਰਨ ਲਈ ਉਹ ਬਣਾਈ ਜਾ ਰਹੀ ਆ। ਤੇ ਉਹਦਾ ਕੈਲਗਰੀ ਨੂੰ ਵੀ ਫਾਇਦਾ ਹੋਊ, 100 ਤੋਂ ਉੱਪਰ ਇੱਥੇ ਜੌਬਾਂ ਵੀ ਉਹਦੇ ਨਾਲ ਖੁੱਲ੍ਹਣੀਆਂ ਨੇ। ਤੇ ਉਹਦੇ ਜਿਹੜੀ ਡਿਮਾਂਡ ਨੂੰ ਵਧਾਉਣ ਲਈ ਤਾਂ ਕਿ ਗ੍ਰੀਨ ਐਨਰਜੀ ਵਾਲੇ ਪਾਸੇ ਨੂੰ ਜਾਇਆ ਜਾ ਸਕੇ, ਜਿਵੇਂ ਕਾਫੀ ਹੱਦ ਤੱਕ ਕੰਮ ਕੀਤਾ ਜਾਊਗਾ। ਉਹਦੇ ਵਿੱਚ ਏਅਰਪੋਰਟਸ ਵੀ ਹੈਗੇ ਨੇ, ਰੇਲਵੇ ਵੀ ਹੈ, ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਕੰਪਨੀਆਂ ਨੇ ਜਿਨ੍ਹਾਂ ਨੂੰ ਹੀਟ ਜਾਂ ਪਾਵਰ ਵਾਸਤੇ ਵੀ ਹਾਈਡਰੋਜਨ ਚਾਹੀਦੀ ਹੋਊਗੀ, ਉਹ ਸਾਰਾ ਇੱਥੇ ਉਹਦੇ ਵਿੱਚ ਇਕੱਠਾ ਕਰਕੇ ਉਹਦੇ ਨਾਲ ਕੰਮ ਕੀਤਾ ਜਾਊਗਾ ਤਾਂ ਕਿ ਜਿਹੜੀ ਇਸ ਹਾਈਡਰੋਜਨ ਨੂੰ ਫਿਊਚਰ ਦੇ ਵਿੱਚ ਵੱਧ ਤੋਂ ਵੱਧ ਯੂਜ਼ ਕਰਨ ਵਾਸਤੇ ਤੇ ਉਹਦੀ ਮਤਲਬ ਕਿ ਪ੍ਰੋਡਿਊਸ ਕਰਨ ਵਾਸਤੇ ਤੇ ਉਹਦੀ ਕੰਜ਼ਿਊਮ ਕਰਨ ਵਾਸਤੇ ਵੀ ਸਾਰਿਆਂ ਨੂੰ ਸੌਖਾ ਰਹੇ, ਉਸ ਲਈ ਉਹ ਹੱਬ ਬਣਾਈ ਜਾ ਰਹੀ ਆ। ਆਪਾਂ ਤੀਜੀ ਗੱਲ ਕਰਦੇ ਹਾਂ ਹੁਣ ਵਿਆਜ ਦੀਆਂ ਦਰਾਂ ਦੀ, ਸੌਰੀ, ਚੌਥੀ ਗੱਲ ਕਰਦੇ ਹਾਂ ਵਿਆਜ ਦੀਆਂ ਦਰਾਂ ਦੀ। ਵਿਆਜ ਦੀਆਂ ਜਿਹੜੀਆਂ ਦਰਾਂ ਨੇ, ਉਹ ਜਿਵੇਂ ਸਾਨੂੰ ਪਤਾ ਹੀ ਆ, ਹੁਣ ਬੈਂਕਾਂ ਵੀ ਵਿਆਜ ਦੀਆਂ ਦਰਾਂ ਕਾਫੀ ਕਾਫੀ ਵਧੀਆ ਦੇ ਰਹੀਆਂ ਨੇ। CIBC ਵਾਲੇ ਤਕਰੀਬਨ 4% ਦੇ ਨੇੜੇ 5 ਸਾਲ ਦੀ ਫਿਕਸਡ ਮਾਰਗੇਜ ਵੀ ਦੇ ਰਹੇ ਨੇ। ਤੇ ਪਰ ਜਦੋਂ ਵੀ ਤੁਸੀਂ ਸ਼ਾਪ ਅਰਾਊਂਡ ਕਰਦੇ ਹੋ ਤਾਂ ਜਰੂਰ ਬੈਂਕ ਨਾਲ ਗੱਲ ਕਰਿਆ ਕਰੋ ਕਿ ਤੁਸੀਂ ਕਿਹੜੀ ਕਿਹੜੀ ਬੈਂਕ ਦੇ ਨਾਲ ਮਤਲਬ ਕਿ ਕਿੰਨੇ ਕੁ ਰੇਟ ਦੇ ਰਹੇ ਨੇ। ਇੱਕ ਚੀਜ਼ ਦਾ ਇਹ ਜ਼ਰੂਰ ਖਿਆਲ ਰੱਖਿਓ ਕਿ ਪ੍ਰਾਈਵੇਟ ਸੈਕਟਰ ਦੇ ਜਿਹੜੀਆਂ ਪ੍ਰਾਈਵੇਟ ਲੈਂਡਰ ਹੁੰਦੇ ਨੇ, ਉਹਨਾਂ ਦੇ ਇੰਟਰਸਟ ਰੇਟ ਤਾਂ ਵਧੀਆ ਹੁੰਦੇ ਨੇ, ਪਰ ਕਈ ਵਾਰੀ ਕੀ ਆ ਕਿ ਉਹ ਇੰਨੇ ਲੀਨੀਐਂਟ ਨਹੀਂ ਹੁੰਦੇ ਜਿੰਨੀਆਂ ਵੱਡੀਆਂ ਬੈਂਕਾਂ ਹੁੰਦੀਆਂ ਨੇ। ਲੀਨੀਐਂਟ ਤੋਂ ਮੇਰਾ ਮਤਲਬ ਇਹ ਹੈ ਕਿ ਕੱਲ੍ਹ ਨੂੰ ਕੋਈ ਮਾੜੀ ਮੋਟੀ ਤੁਹਾਨੂੰ ਕਿਸੇ ਤਰ੍ਹਾਂ ਦੀ ਦਿੱਕਤ ਆ ਜਾਵੇ, ਵੱਡੀਆਂ ਬੈਂਕਾਂ ਹਲੇ ਤੁਹਾਡੇ ਨਾਲ ਕੰਮ ਕਰਨ ਨੂੰ ਰਾਜ਼ੀ ਹੁੰਦੀਆਂ ਨੇ, ਪਰ ਜਿਹੜੇ ਪ੍ਰਾਈਵੇਟ ਲੈਂਡਰ ਆ ਉਹ ਕੰਮ ਕਰਨ ਨੂੰ ਓਨਾ ਰਾਜ਼ੀ ਨਹੀਂ ਹੁੰਦੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਪਿਛਲੇ ਇੱਕ ਹਫ਼ਤੇ ਦੀ ਰਿਪੋਰਟ ਦੀ। ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਮਾਰਕੀਟ ਦੇ ਵਿੱਚ ਹੁਣ ਇਨਵੈਂਟੋਰੀ ਵੱਧਦੀ ਜਾ ਰਹੀ ਆ ਤੇ ਇਸ ਸੇਮ ਸਿਚੁਏਸ਼ਨ ਹੈਗੀ ਆ। ਜਿਵੇਂ ਸਾਨੂੰ ਪਤਾ ਹੀ ਹੈ ਵੀ ਜਿਹੜੇ ਆਹ ਮਹੀਨੇ ਹੁੰਦੇ ਨੇ, ਮਾਰਚ ਅਪ੍ਰੈਲ ਦੇ ਵਿੱਚ ਮਾਰਕੀਟ ਬਹੁਤ ਤੇਜ਼ ਹੋ ਜਾਂਦੀ ਆ, ਪਰ ਟੈਰਿਫਸ ਦੀ ਅਨਸਰਟਨਟੀ ਕਰਕੇ ਕਾਫੀ ਹੱਦ ਤੱਕ ਫਰਕ ਪਿਆ ਹੋਇਆ। ਹੁਣ ਨਵੀਆਂ ਲਿਸਟਿੰਗਸ ਪਿਛਲੇ ਇੱਕ ਹਫ਼ਤੇ ਦੇ ਵਿੱਚ ਆਈਆਂ 868, 80 ਆਈਆਂ ਬੈਕ ਔਨ the market, 555 ਪ੍ਰਾਪਰਟੀਆਂ the price decrease ਹੋਈ, ਜਿਹੜੀ ਕਿ ਤੁਹਾਨੂੰ ਪਤਾ ਹੀ ਹੈ ਵੀ ਹੁਣ ਅੱਜ ਕੱਲ੍ਹ ਦੀ ਨਾਰਮਲ ਸਟੋਰੀ ਹੈ ਵੀ ਘਰ ਮਾਰਕੀਟ ਚ ਆਉਂਦਾ ਵਾ, ਥੋੜ੍ਹੇ ਚਿਰ ਬਾਅਦ ਉਹਦੀ ਪ੍ਰਾਈਸ ਐਡਜਸਟ ਕਰਨੀ ਪੈਂਦੀ ਪੈਂਦੀ ਆ। 11 ਘਰਾਂ ਦੀ ਪ੍ਰਾਈਸ ਇਨਕਰੀਜ਼ ਹੋਈ, 478 ਪ੍ਰਾਪਰਟੀਆਂ ਪੈਂਡਿੰਗ ਹੋਈਆਂ ਤੇ 561 ਪ੍ਰਾਪਰਟੀਆਂ ਸੋਲਡ ਹੋਈਆਂ, 41 ਪ੍ਰਾਪਰਟੀਆਂ ਐਕਸਪਾਇਰਡ ਹੋਈਆਂ, 6 ਪ੍ਰਾਪਰਟੀਆਂ ਵਿਦਡਰਾਨ ਹੋਈਆਂ ਤੇ 146 ਪ੍ਰਾਪਰਟੀਆਂ ਟਰਮੀਨੇਟਡ ਹੋਈਆਂ। ਅੱਛਾ, ਇੱਕ ਚੀਜ਼ ਦਾ ਮੈਂ ਇੱਕ ਹੋਰ ਜ਼ਿਕਰ ਕਰਨਾ ਚਾਹੁੰਦਾ ਅੱਜ ਵਾਲੀ ਵੀਡੀਓ ਦੇ ਵਿੱਚ, ਉਹ ਇਹ ਆ ਕਿ ਅਸੀਂ ਜਦੋਂ ਕਿਸੇ ਨਾਲ ਕੰਮ ਕਰਦੇ ਆ, ਉਹਨਾਂ ਦੀਆਂ ਲੋੜਾਂ ਨੂੰ ਦੇਖ ਕੇ ਬਈ ਕਿੱਦਾਂ ਦਾ ਉਹਨਾਂ ਨੂੰ ਘਰ ਚਾਹੀਦਾ, ਉੱਦਾਂ ਦੇ ਘਰ ਲੈ ਕੇ ਦਿੰਦੇ ਆ। ਪਿੱਛੇ ਜਿਹੇ ਤੁਸੀਂ ਦੇਖਿਆ ਹੋਊਗਾ ਕਿ ਬਹੁਤ ਜ਼ਿਆਦਾ ਰਿਅਲਟਰ ਨੇ ਜਿਹੜੀ ਇਸ ਚੀਜ਼ ਨੂੰ ਬੜਾ ਪੋਸਟ ਕਰਦੇ ਆ ਜੀ, ਆਜੋ ਬੇਸਮੈਂਟ ਰੈਂਟ ਤੇ ਚਾੜ੍ਹ ਦਿਓ, ਇੰਨੇ ਦੀ ਤੁਹਾਡੀ ਬੇਸਮੈਂਟ ਚੋਂ ਪੇਮੈਂਟ ਆ ਜਾਊਗੀ। ਜਿਹੜੀ ਰੀਅਲ ਅਸਟੇਟ ਹੈਗੀ ਆ ਨਾ, ਉਹ ਰੀਅਲ ਅਸਟੇਟ ਦੇ ਵਿੱਚ ਇਨਵੈਸਟਮੈਂਟ ਵੀ ਆ, ਕਿਸੇ ਤਰ੍ਹਾਂ ਦੀ ਵੀ ਆ, ਭਾਵੇਂ ਤੁਸੀਂ ਆਪਦੇ ਰਹਿਣ ਲਈ ਵੀ ਘਰ ਲੈ ਰਹੇ ਹੋ, ਇਹ ਤੁਹਾਨੂੰ ਬਣਾ ਵੀ ਸਕਦੀ ਆ ਤੇ ਇਹ ਤੁਹਾਨੂੰ ਬਿਲਕੁਲ ਉਜਾੜ ਵੀ ਸਕਦੀ ਆ। ਇਹਦੇ 'ਚ ਇਹ ਚੀਜ਼ ਦਾ ਦੇਖਣਾ ਜ਼ਰੂਰੀ ਹੁੰਦਾ ਕਿ ਤੁਸੀਂ ਕੀ ਚੀਜ਼ ਅਫੋਰਡ ਕਰਦੇ ਹੋ ਆਪਦੇ ਬਲ ਦੇ ਉੱਪਰ, ਕਿਸੇ ਦੇ ਬਲ ਤੇ ਨਹੀਂ, ਕੋਈ ਤੁਹਾਨੂੰ ਹੋਰ ਪੈਸੇ ਦੇਵੇ, ਉਹ ਪੇਮੈਂਟਾਂ ਤੇ ਤੁਸੀਂ ਉਮੀਦ ਰੱਖੀ ਰੱਖੋ। ਤੇ ਇਹ ਬਣਾ ਵੀ ਸਕਦੀ ਆ ਤੁਹਾਨੂੰ ਕਿ ਤੁਸੀਂ ਉੱਥੇ ਰੀਅਲ ਅਸਟੇਟ ਦੇ ਵਿੱਚੋਂ ਵਧੀਆ ਪੈਸੇ ਕਮਾ ਸਕੋ, ਪਰ ਇਹ ਤੁਹਾਨੂੰ ਬਿਲਕੁਲ ਖਤਮ ਵੀ ਕਰ ਸਕਦੀ ਆ ਕਿ ਜਦੋਂ ਵੀ ਕਿਤੇ ਤੁਸੀਂ ਜ਼ਿਆਦਾ ਵੱਡੀ ਇਨਵੈਸਟਮੈਂਟ ਕਰ ਲਵੋ ਜਾਂ ਕਿਸੇ ਤਰ੍ਹਾਂ ਦੀ ਵੀ, ਤੇ ਇਹ ਤੁਹਾਨੂੰ ਬਿਲਕੁਲ ਹੀ ਉਜਾੜ ਕੇ ਵੀ ਰੱਖ ਸਕਦੀ ਆ ਤੇ ਇਹ ਉਹ ਮੁੜ ਕੇ ਬੰਦੇ ਦੇ ਪੈਰ 6-7 ਸਾਲ ਆਰਾਮ ਨਾਲ ਲੱਗਦੇ ਨਹੀਂ ਹੈਗੇ। ਤੋ ਇਸ ਲਈ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਤੁਸੀਂ ਉਹਨਾਂ ਰਿਅਲਟਰਸ ਦੇ ਨਾਲ ਕੰਮ ਕਰੋ ਜਿਹੜੇ ਤੁਹਾਨੂੰ ਅਸਲੀ ਪਿਕਚਰ ਦਿਖਾ ਸਕਣ ਕਿ ਕਿੱਦਾਂ ਕਿੱਦਾਂ ਸਾਰਾ ਕੁਝ ਹੁੰਦਾ, ਕਿੰਨੇ ਕੁ ਤੁਸੀਂ ਅਫੋਰਡ ਕਰ ਸਕਦੇ ਹੋ ਘਰ ਨੂੰ ਤੇ ਕਿੰਨੇ ਕੁ ਘਰ ਦੇ ਉੱਪਰ ਤੁਹਾਨੂੰ ਖਰਚੇ ਕਰਨੇ ਚਾਹੀਦੇ ਨੇ।
ਤੇ ਅਗਰ ਤੁਹਾਨੂੰ ਵੀ ਰੀਅਲ ਅਸਟੇਟ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਜਾਣਕਾਰੀ ਚਾਹੀਦੀ ਹੋਵੇ ਤਾਂ ਮੈਨੂੰ ਜ਼ਰੂਰ ਕਾਲ ਕਰਿਓ। ਮੇਰਾ ਫੋਨ ਨੰਬਰ ਹੈ 403 699 2345। ਧੰਨਵਾਦ ਜੀ।